ਲੁਧਿਆਣਾ ਵਿੱਚ ਨਗਰ ਨਿਗਮ ਜ਼ੋਨ ਏ ਦੀ ਤਹਿਬਜ਼ਾਰੀ ਟੀਮ ਤੇ ਕੁਝ ਦੁਕਾਨਦਾਰਾਂ ਨੇ ਹਮਲਾ ਕਰ ਦਿੱਤਾ। ਤਹਿਬਜ਼ਾਰੀ ਟੀਮ ਬਾਜ਼ਾਰਾਂ ਤੋਂ ਨਾਜਾਇਜ਼ ਕਬਜ਼ਾ ਨੂੰ ਹਟਾਉਣ ਗਈ ਸੀ। ਕੁਝ ਦੁਕਾਨਦਾਰਾਂ ਦਾ ਜਦ ਅਧਿਕਾਰੀਆਂ ਨੇ ਸਮਾਨ ਜ਼ਬਤ ਕੀਤਾ ਤਾਂ ਉਹਨਾਂ ਲੋਕਾਂ ਨੇ ਟੀਮ ਦੀਆਂ ਗੱਡੀਆਂ ਤੇ ਅਟੈਕ ਕਰ ਦਿੱਤਾ। ਤਸਵੀਰਾਂ ਵੇਖ ਸਕਦੇ ਹੋ ਕਿ ਕਿਸ ਕਦਰ ਤਹਿਬਜ਼ਾਰੀ ਦੀ ਟੀਮ ਤੇ ਦੁਕਾਨਦਾਰਾਂ ਨੇ ਹਮਲਾ ਕੀਤਾ ਹੈ। ਉਧਰ ਹੀ ਰੱਖ ਰਖਾਅ ਕਰਨ ਦੇ ਲਈ ਪੁਲਿਸ ਕਰਮਚਾਰੀ ਵੀ ਜੋ ਉਹਨਾਂ ਦੇ ਨਾਲ ਆਏ ਸਨ, ਉਹਨਾਂ ਦੇ ਨਾਲ ਵੀ ਹਾਥਾਪਾਈ ਹੁੰਦੀ ਨਜ਼ਰ ਆ ਰਹੀ ਹੈ। ਜਾਣਕਾਰੀ ਸਾਹਮਣੇ ਆਈ ਹੈ ਕਿ ਤਹਿਬਜ਼ਾਰੀ ਇੰਸਪੈਕਟਰ ਵਿਪਨ ਹਾਂਡਾ ਨੇ ਕਿਹਾ ਕਿ ਪੁਲਿਸ ਕਮਿਸ਼ਨਰ ਵੱਲੋਂ ਨਿਗਮ ਨੂੰ ਖੱਤ ਲਿਖਿਆ ਗਿਆ ਸੀ ਕਿ ਕੋਹਰੇ ਦੇ ਹੋਣ ਕਰਕੇ ਸੜਕਾਂ ਤੇ ਬਾਜ਼ਾਰਾਂ ਦੇ ਵਿੱਚ ਜੋ ਨਾਜਾਇਜ਼ ਕਬਜ਼ੇ ਨੇ ਉਹਨਾਂ ਨੂੰ ਹਟਾਇਆ ਜਾਵੇ, ਜਿਸ ਤੋਂ ਕਾਰਨ ਨਿਗਮ ਦੀ ਸਾਰਿਆਂ ਜ਼ੋਨ ਦੀਆਂ ਟੀਮਾਂ ਦੇ ਵੱਲੋਂ ਕਾਰਵਾਈ ਚੱਲ ਰਹੀ ਸੀ। ਅੱਜ ਮੋਚਪੁਰਾ ਬਾਜ਼ਾਰ ਦੇ ਵਿੱਚ ਨਾਜਾਇਜ਼ ਕਬਜ਼ੇ ਹਟਾਉਣ ਦੇ ਲਈ ਜਦ ਟੀਮ ਗਈ ਤਾਂ ਕੁਝ ਲੋਕਾਂ ਨੇ ਟੀਮ ਦਾ ਬਿਲਕੁਲ ਵਿਰੋਧ ਨਹੀਂ ਕੀਤਾ, ਪਰ ਕੁਝ ਲੋਕਾਂ ਨੇ ਸਮਾਨ ਜ਼ਬਤ ਕਰਦੇ ਸਮੇਂ ਅਚਾਨਕ ਨਿਗਮ ਦੀ ਗੱਡੀ ਤੇ ਹਮਲਾ ਕਰ ਦਿੱਤਾ ਹੈ। ਦੁਕਾਨਦਾਰਾਂ ਨੇ ਗੱਡੀ ਨੂੰ ਲੁੱਟਿਆ ਹੈ। ਨਿਗਮ ਕਰਮੀਆਂ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ ਗਿਆ ਹੈ। ਦੋ ਨਿਗਮ ਕਰਮੀ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋਏ ਨੇ। ਲੁਧਿਆਣੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਨਾਜਾਇਜ਼ ਕਬਜ਼ਾ ਨੂੰ ਹਟਾਉਣ ਜਾਂਦੇ ਨੇ ਤਹਿ ਬਾਜ਼ਾਰੀ ਦੀ ਟੀਮ ਵਾਲੇ ਅਤੇ ਉਹਨਾਂ ਤੇ ਦੁਕਾਨਦਾਰ ਹਮਲਾ ਕਰ ਦਿੰਦੇ ਨੇ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਭਰਤੀ ਕਰਵਾਇਆ ਜਾਂਦਾ ਹੈ। ਥਾਣਾ ਡਿਵੀਜ਼ਨ ਨੰਬਰ ਤਿੰਨ ਦੇ ਵਿੱਚ ਫਿਲਹਾਲ ਸ਼ਿਕਾਇਤ ਪਹੁੰਚੀ ਹੈ। ਉਧਰ ਹੀ ਪੁਲਿਸ ਮਾਮਲੇ ਦੀ ਜਾਂਚ ਦੀ ਗੱਲ ਵੀ ਆਖ ਰਹੀ ਹੈ। ਸ਼ਰੇਆਮ ਨਿਗਮ ਕਰਮੀਆਂ ਤੇ ਹਮਲਾ ਕਰ ਦੁਕਾਨਦਾਰਾਂ ਨੇ ਸਰਕਾਰੀ ਕੰਮ ਦੇ ਵਿੱਚ ਬਾਧਾ ਪੈਦਾ ਕੀਤੀ ਹੈ। ਘਟਨਾ ਦੀ ਵੀਡੀਓਗ੍ਰਾਫੀ ਵੀ ਨਿਗਮ ਟੀਮ ਦੇ ਕੋਲ ਹੈ, ਜਿਸ ਤੋਂ ਬਾਅਦ ਉਸ ਤੋਂ ਕੇ ਉਹਨਾਂ ਤੇ ਕਾਰਵਾਈ ਕਰਵਾਈ ਜਾਵੇਗੀ। Ludhiana Live ਦੇ ਲਈ ਅਮਿਤ ਥਾਪਰ ਦੀ ਰਿਪੋਰਟ।
ਹਾਂਜੀ ਸਰ, ਕੀ ਨਾਮ ਹੈ ਸਰ ਤੁਹਾਡਾ?
ਬਾਹਰ ਹੀ ਆ ਜਾਓ, ਬਾਹਰ ਹੀ,
Vipan Handa, inspector zone A ਤਹਿਬਗਰੀ।
Sir, ਕੀ ਮਾਮਲਾ ਕੀ ਹੋਇਆ ਸਰ ਅੱਜ ਤੁਸੀਂ?
ਜੋ ਵੀ ਬਾਹਰ ਹੀ ਹੋਈ ਆ।
ਮਾਮਲਾ ਹੈ ਜੀ, ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਮੋਜਪੁਰੇ ਬਾਜ਼ਾਰ 'ਚ ਅੱਜ ਅਸੀਂ ਕਾਰਵਾਈ ਸ਼ੁਰੂ ਕੀਤੀ ਸੀਗੀ।
ਹੂੰ ਹੂੰ
ਜਦੋਂ ਮੋਜਪੁਰੇ ਬਾਜ਼ਾਰ ਅਸੀਂ ਆਪ ਖੁਦ ਗਏ ਹੈ, ਮੋਜਪੁਰੇ ਬਾਜ਼ਾਰ ਵੜਨ ਲੱਗੇ ਸਾਡੀ ਗੱਡੀ ਨੂੰ ਪੰਦਰਾਂ ਮਿੰਟ ਲੱਗ ਗਏ ਐਂਟਰ ਹੋਣ ਨੂੰ।
ਜੀ।
ਅਸੀਂ ਉਹਨਾਂ ਨੂੰ ਪਹਿਲਾਂ ਵੀ ਬਾਰ-ਬਾਰ ਪਹਿਲਾਂ ਇਹ ਕਹਿੰਦੇ ਹੁੰਦੇ ਸੀ ਵੀ ਤੁਸੀਂ ਆਪਦਾ ਜਿਹੜਾ ਹੈਗਾ ਸਮਾਨ ਅੰਦਰ ਕਰ ਲਓ, ਅੰਦਰ ਕਰ ਲਓ। ਉਹਨਾਂ ਨੇ ਸਮਾਨ ਅੰਦਰ ਕਰਨ ਦੀ ਬਜਾਏ ਪਾਈਪਾਂ ਵੀ ਸਾਢੇ ਤਿੰਨ ਚਾਰ ਚਾਰ ਫੁੱਟ 'ਤੇ ਬਾਹਰ ਲਾਈਆਂ ਹੋਈਆਂ ਅਤੇ ਟੇਬਲ ਜਿਹੜਾ ਸੜਕ ਦਾ ਰਸਤਾ ਲੰਘਣ ਦਾ ਡੇਢ ਦੋ ਫੁੱਟ ਦਾ।
ਜੀ।
ਜਦੋਂ ਕਿ ਜਦੋਂ ਅਸੀਂ ਸੜਕ 'ਤੇ ਵੜੇ, ਸਕੂਟਰ ਲੇਡੀਜ਼ ਵੀ ਇੱਥੇ ਇੰਨੇ ਪਰੇਸ਼ਾਨ ਸੀ ਵੀ ਤੁਹਾਨੂੰ ਅਸੀਂ ਦੱਸ ਨਹੀਂ ਸਕਦੇ।
ਜੀ।
ਅਸੀਂ ਆਪਦੀ ਕਾਰਵਾਈ ਸ਼ੁਰੂ ਕੀਤੀ।
ਜੀ।
ਅਸੀਂ ਉਹਨਾਂ ਦਾ ਸਮਾਨ ਜਿੰਨਾ ਕੁ ਸੀਗਾ ਉਹਨਾਂ ਨੂੰ ਅੰਦਰ ਕਰਨ ਲਈ ਕਿਹਾ।
ਜੀ।
ਕਿਸੇ ਦਾ ਜਿਹਨੇ ਨਹੀਂ ਕੀਤਾ ਉਹ ਚੱਕ ਕੇ ਅਸੀਂ ਆਪਦੀ ਗੱਡੀ 'ਚ ਰੱਖਿਆ, ਸਮਾਨ ਜ਼ਬਤ ਕੀਤਾ।
ਇਹ ਤੁਹਾਨੂੰ ਕੋਈ ਕੰਪਲੇਂਟ ਆਈ ਸੀ ਜਾਂ ਤੁਸੀਂ ਉੱਥੋਂ ਲੰਘ ਰਹੇ ਸੀਗੇ?
ਨਹੀਂ ਜੀ, ਇਹ ਕੰਪਲੇਂਟ ਨਹੀਂ, ਇਹ ਸਾਨੂੰ ਸੀ ਪੀ ਸਾਹਿਬ ਵੱਲੋਂ ਇੱਕ ਚਿੱਠੀ ਆਈ ਹੋਈ ਹੈ, ਸਾਡੇ ਕਮਿਸ਼ਨਰ ਸਾਹਿਬ ਨੇ ਸਾਨੂੰ ਮਾਰਕ ਕੀਤੀ ਹੋਈ ਵੀ।
ਨਹੀਂ, ਪੁਲਿਸ ਕਮਿਸ਼ਨਰ ਨੇ ਚਿੱਠੀ ਲਿਖੀ?
ਹਾਂਜੀ ਹਾਂਜੀ, ਪੁਲਿਸ ਕਮਿਸ਼ਨਰ ਵੱਲੋਂ ਚਿੱਠੀ ਆਈ ਹੈ। ਉਹ ਚਿੱਠੀ ਦੇਈ ਹੋਈ, ਉਹ ਉਹ ਚਿੱਠੀ ਆਈ ਹੋਈ ਹੈ ਵੀ ਧੁੰਦਾਂ ਨੂੰ ਦੇਖਦੇ ਹੋਏ ਜਿਹੜੇ ਕਿ ਘਟਨਾ ਹੁੰਦੀਆਂ ਆਮ, ਜਿਹੜੇ ਵਾਰਦਾਤ ਕਰਕੇ ਉਹ ਜਿਹੜੇ ਆ ਭੀੜੇ ਬਾਜ਼ਾਰਾਂ ਵਿੱਚ ਵੜ ਜਾਂਦੇ ਤੇ ਉਹਨਾਂ ਨੂੰ ਲੱਭਣਾ ਮੁਸ਼ਕਲ ਹੋ ਜਾਂਦਾ।
ਜੀ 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 ਦੱਸੋ ਦੱਸੋ। ਓਕੇ।
ਉਹ ਸਾਡੇ ਕੋਲ ਚਿੱਠੀ ਵੀ ਇੱਥੇ ਹੈਗੀ ਹੈ ਤੇ ਉਸ ਦੇ ਦੌਰਾਨ ਹੀ ਅਸੀਂ ਕਾਰਵਾਈਆਂ ਕਰਦੇ ਪਏ ਹਾਂ।
ਠੀਕ ਹੈ ਜੀ। ਅੱਛਾ ਜੀ।
ਅਸੀਂ ਜਿਹੜਾ ਇਹ ਕਾਰਵਾਈ ਕੀਤੀ, ਟ੍ਰੈਫਿਕ ਨੂੰ ਮੁੱਖ ਤੌਰ ਤੇ ਕੀਤੀ ਹੈ। ਜੇ ਮੈਂ ਇੰਨੀ ਗੱਲ ਕਹਿਣਾ ਵੀ ਜੇ ਉੱਥੋਂ ਕਿਸੇ ਦੁਕਾਨ 'ਚ ਵੀ ਮਿਸਹੈਪਨਿੰਗ ਹੋ ਜੇ, ਐਂਬੂਲੈਂਸ ਜਾਂ ਫਾਇਰ ਬ੍ਰਿਗੇਡ ਵੜਨ ਨੂੰ ਅੱਧਾ ਘੰਟਾ ਲੱਗ ਜੂਗਾ ਉੱਥੋਂ।
ਨਹੀਂ, ਇਹ ਜਿਹੜੇ ਬਾਜ਼ਾਰ 'ਚ ਅੱਜ ਲੜਾਈ ਝਗੜਾ ਹੋਇਆ ਵਾ, ਇਹ ਖਾਸ ਕਰਕੇ ਆਲੇ ਦੁਆਲੇ ਦੇ ਵੀ ਜਿਹੜੇ ਇਹਦੇ ਬਾਜ਼ਾਰ ਹੈ, ਉਹਨਾਂ ਦੇ ਵੀ ਇਹੀ ਹਾਲ ਹੈ?
ਨਹੀਂ, ਬਿਲਕੁਲ। ਦੇਖੋ, ਪਤਾ ਕੀ ਗੱਲ ਹੈ, ਅਸੀਂ ਜੇ ਅੱਜ ਕਹੀਏ, ਮੇਰਾ ਖਿਆਲ ਵਿਸ਼ਾਲ ਜੀ ਸੀਗੇ, ਮੇਰਾ ਖਿਆਲ ਅੱਜ ਤੋਂ ਪੰਦਰਾਂ ਦਿਨ ਪਹਿਲਾਂ ਅਸੀਂ ਫੀਲਡਗੰਜ 'ਚ ਕੀਤੀ, ਉਦੋਂ ਪਹਿਲਾਂ ਫਿਰ ਸ਼ਾਹਪੁਰ ਰੋਡ 'ਤੇ ਕੀਤੀ।
ਹਾਂਜੀ। ਸ਼ਾਹਪੁਰ ਜੀ। ਹਾਂ।
ਆਹ ਸਾਡੀ ਚਿੱਠੀ ਹੈ ਸਾਡੇ ਕੋਲ।
ਅੱਛਾ ਜੀ। ਜੀ, ਠੀਕ ਹੈ ਜੀ। ਤੇ ਇਹ ਅ, ਕਿ ਸਾਰੇ ਜ਼ੋਨਾਂ 'ਚ ਕਾਰਵਾਈ ਹੋ ਰਹੀ ਸੀਗੀ?
ਇਹ ਸਾਰੇ ਜ਼ੋਨਾਂ 'ਚ ਕਾਰਵਾਈ ਹੁੰਦੀ ਹੈ ਜੀ।
ਠੀਕ ਹੈ ਜੀ।
ਸਾਰੇ ਜ਼ੋਨ ਆਪਦੇ ਆਪਦੇ ਲੈਵਲ 'ਤੇ ਕਾਰਵਾਈ ਕਰਦੇ ਹੈ।
ਠੀਕ ਹੈ।
ਜਿੱਥੇ ਸਾਨੂੰ ਕੋਈ ਕੰਪਲੇਂਟ ਵੀ ਆ ਜੇ ਜਾਂ ਸਾਨੂੰ ਜਿੱਥੋਂ ਲੱਗਦਾ ਵੀ ਹੁਣ ਜਿਵੇਂ ਪਰਸੋਂ ਅਖਬਾਰ 'ਚ ਖਬਰ ਲੱਗੀ ਸੀ ਵੀ ਫੀਲਡਗੰਜ ਐਂਬੂਲੈਂਸ ਨਹੀਂ ਲੰਘ ਰਹੀ, ਉੱਥੇ ਵੀ ਅਸੀਂ ਕਾਰਵਾਈ ਕੀਤੀ ਸੀਗੀ।
ਜੀ ਜੀ ਜੀ। ਅੱਛਾ, ਇਹ ਲੜਾਈ ਝਗੜੇ ਦਾ ਅ, ਕਾਰਨ ਕੀ ਸੀ, ਕਿਉਂ?
ਲੜਾਈ ਝਗੜੇ ਦਾ ਕਾਰਨ ਇਹ ਸੀਗਾ ਜੀ, ਜਦੋਂ ਅਸੀਂ ਉਹਨਾਂ ਦਾ ਸਮਾਨ ਜ਼ਬਤ ਕੀਤਾ, ਜਦੋਂ ਉਹਨਾਂ ਨੇ ਸਮਾਨ ਨਹੀਂ ਪਿੱਛੇ ਕੀਤਾ, ਪਹਿਲਾਂ ਉਹ ਆਪਦੇ ਲੈਵਲ 'ਤੇ ਸਾਨੂੰ ਸਮਾਨ ਦੇਈ ਗਏ, ਕੋਈ ਗੱਲ ਨਹੀਂ ਜੀ, ਅਸੀਂ ਸਮਾਨ ਤੁਹਾਡੇ, ਅਸੀਂ ਕੋਈ ਸਮਾਨ ਰੱਖਣਾ ਨਹੀਂ ਹੁੰਦਾ ਗਾ, ਅਸੀਂ ਇਹ ਸਮਾਨ ਦਫ਼ਤਰ ਜਾ ਕੇ ਉਹਨਾਂ ਨੂੰ ਵਾਪਸ ਕਰ ਹੀ ਦੇਣਾ ਹੁੰਦਾ ਲਿਖਾ ਵਾਰਨਿੰਗ ਦੇ ਕੇ।
ਹਾਂ। ਹਾਂ। ਵਾਰਨਿੰਗ ਦੇ ਕੇ। ਹਾਂ।
ਉਹਨਾਂ ਨੇ ਕੀ ਕੀਤਾ, ਪਹਿਲਾਂ ਹਮਲਾ ਕੀਤਾ ਸਾਡੀ ਗੱਡੀ 'ਤੇ, ਕਹਿੰਦੇ ਗੱਡੀ ਲੁੱਟ ਲਓ, ਗੱਡੀ 'ਚੋਂ ਸਾਡੀ 'ਚੋਂ ਸਮਾਨ ਲੁੱਟਿਆ ਉਹਨਾਂ ਨੇ।
ਹੂੰ। ਹੂੰ।
ਫਿਰ ਜਿਹੜੇ ਮੁੰਡੇ, ਦੇਖੋ ਮੁੰਡੇ ਅਲੱਗ-ਅਲੱਗ ਆਸੇ-ਪਾਸੇ ਦੋਨੇ ਪਾਸੇ ਕੰਮ ਕਰ ਰਹੇ ਸੀ, ਇਕੱਲੇ ਇਕੱਲੇ ਮੁੰਡੇ ਤੇ ਪੰਜ ਦੋ ਦੋ ਚਾਰ ਚਾਰ ਜਣੇ ਪੈ ਗਏ।
ਅੱਛਾ ਜੀ।
ਮੈਂ ਆਪਦਾ ਪਾਸੇ ਡਰਾਈਵ ਕਰ ਰਿਹਾ ਸੀ, ਕਦੀ ਉਹਨੂੰ ਸਮਝਾ ਰਿਹਾ ਸੀ, ਕਦੀ ਉਹਨੂੰ ਸਮਝਾ ਰਿਹਾ ਸੀ। ਇੰਨੇ 'ਚੋਂ ਦੋ ਚਾਰ ਬੰਦਿਆਂ ਨੇ ਹਥਿਆਰ ਚੱਕ ਕੇ ਮਾਰਨੇ ਸ਼ੁਰੂ ਕਰ ਦਿੱਤੇ।
ਕਿੰਨੇ ਬੰਦੇ ਦੇ ਸੱਟਾਂ ਲੱਗੀਆਂ ਤੁਹਾਡੇ?
ਸਾਡੇ ਦੋ ਬੰਦਿਆਂ ਤੇ ਸੱਟਾਂ ਲੱਗੀਆਂ,
ਅੱਛਾ ਜੀ, ਤੇ ਉਹ ਦੁਕਾਨਦਾਰ ਸੀਗੇ?
ਉਹ ਦੁਕਾਨਦਾਰ ਸੀਗੇ।
ਕੋਈ ਵੀਡੀਓ ਬਣੀ ਹੈ ਕੁਛ ਇੱਦਾਂ ਦੀ?
ਵੀਡੀਓ ਵੀ ਬਣੀ ਹੈ, ਬਕਾਇਦਾ ਫੋਟੋਆਂ ਵੀ ਹੈਗੀਆਂ ਸਾਡੇ ਕੋਲ।
ਅੱਛਾ ਜੀ, ਅ, ਮਾਰਦੇ ਪਏ।
ਅਸੀਂ ਵੀਡੀਓ ਨਾਲ ਦੀ ਨਾਲ ਬਣਾਉਂਦੇ ਹਾਂ, ਕਿਉਂਕਿ ਸਾਨੂੰ ਪਤਾ ਹੈ ਜੇ ਕੋਈ ਮਿਸ ਹੈਪਨਿੰਗ ਹੋ ਜੇ, ਸਾਡੇ ਕੋਲੋਂ ਐਜ਼ ਏ ਪ੍ਰੂਫ ਮੁਲਾਜ਼ਮ ਨੂੰ ਸਾਨੂੰ ਕੁਛ ਨਾ ਕੁਛ ਰੱਖਣਾ ਪੈਂਦਾ।
ਅੱਛਾ ਜੀ। ਹੁਣ ਕਿਹੜਾ ਥਾਣਾ, ਕਿਹੜੇ ਥਾਣੇ 'ਚ ਆਏ ਹੋ?
ਅਸੀਂ ਥਾਣਾ ਨੰਬਰ ਤਿੰਨ 'ਚ ਆਏ ਹਾਂ।
ਜੀ।
ਇਹਦੇ ਵਿੱਚ ਮਨੋਜ ਕੌਰ ਮਹਿੰਗੀ ਹੈ ਜਿਨ੍ਹਾਂ ਨੇ ਭੜਕਾਇਆ, ਅਸ਼ੋਕ ਕੁਮਾਰ ਜੀ ਹੈ ਤੇ ਆਰ ਕੇ ਟਰੇਡਰ ਜੀ ਹੈ।
ਜੀ। ਜੀ।
ਠੀਕ, ਤੇ ਹੁਣ ਕੀ ਮੰਗ ਕੀ ਕਰਦੇ ਹੋ?
ਹੁਣ ਅਸੀਂ ਇਹੀ ਮੰਗ ਕਰਦੇ ਹਾਂ, ਦੇਖੋ ਜੀ, ਪ੍ਰਸ਼ਾਸਨ ਤੋਂ ਤਾਂ ਅਸੀਂ ਇਹੀ ਮੰਗ ਕਰਾਂਗੇ, ਜੇ ਆਮ ਮੁਲਾਜ਼ਮ ਦਾ ਇਹ ਹਾਲਤ ਹੈ, ਆਮ ਪਬਲਿਕ ਦਾ ਕੀ ਹਾਲ ਹੋਊਗਾ, ਇਹ ਦੇਖਿਆ ਦੇਖਣਾ ਹੋਊਗਾ।